ਦੇਖੋ, ਅੱਜ ਗੁਰਦਾਸਪੁਰ ਪੁਲਿਸ ਡਿਸਟ੍ਰਿਕਟ ਦੇ ਵਿੱਚ ਜਿਹੜਾ ਹੈਗਾ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈਗੀ, checking and area domination exercise, ਉਹ ਚੱਲ ਰਹੀ ਹੈਗੀ। ਅੱਜ ਅਸੀਂ ਜਿਹੜਾ ਗਜ਼ਟਿਡ ਅਫਸਰ ਸਾਹਿਬ ਨਾਲ, ਐਸਪੀਡੀ ਸਾਹਿਬ ਜਿਹੜੇ ਹੈਗੇ, ਉਹਨਾਂ ਦੇ ਨਾਲ ਅੱਜ ਰੇਲਵੇ ਸਟੇਸ਼ਨ ਆਏ ਹੈਗੇ ਐਂਡ ਇੱਥੇ ਵੀ ਸਾਡੀ ਜਿਹੜੀ ਐਂਟੀ ਸਬੋਟੇਜ ਟੀਮ ਹੈ, ਸਪੈਸ਼ਲ ਟੀਮ ਹੈ ਐਸਓਜੀ ਹੈ, ਉਹ ਪ੍ਰੋਪਰ ਚੈੱਕ ਕਰ ਰਹੀ ਹੈਗੀ। ਤੁਸੀਂ ਜਿੱਦਾਂ ਕਿ ਪਤਾ ਹੈਗਾ ਕਿ ਵੀ ਸਾਡਾ ਜਿਹੜਾ ਹੈਗਾ ਐਕਸਰਸਾਈਜ਼ ਕਾਫੀ ਸਪੌਂਟੇਨੀਅਸ ਹੁੰਦਾ ਹੈਗਾ। ਤੋ ਸਾਡੇ ਜਿਹੜੇ ਹੈਗੇ, ਇਸ ਤੋਂ ਇਲਾਵਾ ਵੀ ਸਾਡੀ ਵੱਖ-ਵੱਖ ਟੀਮਾਂ ਹੈ, ਉਹ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਰੇਲਵੇ ਸਟੇਸ਼ਨ ਹੈ, ਉਹਨਾਂ ਨੂੰ ਜੋ ਹੈਗਾ ਚੈੱਕ ਕਰ ਰਹੀ ਹੈ।
ਸਰ, ਲੋਕਾਂ ਨੂੰ, ਪਬਲਿਕ ਨੂੰ ਕੀ
ਦੇਖੋ, ਸਾਰਿਆਂ ਨੂੰ ਇਹੀ ਹੈ ਕਿ ਪੈਨਿਕ ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਅਫਵਾਹ ਤੋਂ ਦੂਰ ਰਹਿਣ ਐਂਡ ਇਮੀਡੀਏਟਲੀ ਜਿਹੜਾ ਹੈਗਾ, ਅਗਰ ਉਹਨਾਂ ਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਉਹਨਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ, ਉਹਨਾਂ ਨੂੰ ਕਿਸੇ ਚੀਜ਼ ਤੇ ਸ਼ੱਕ ਹੁੰਦਾ ਹੈ, ਤਾਂ ਉਹ ਜ਼ਰੂਰ ਪੁਲਿਸ ਕੰਟਰੋਲ ਰੂਮ ਔਰ 112 ਤੇ ਜ਼ਰੂਰ ਇਨਫੋਰਮੇਸ਼ਨ ਦੇਣ, ਤੋਂ ਸੋ that ਕਿ ਅਸੀਂ ਉਹਦੇ ਤੇ ਐਕਟ ਕਰ ਸਕੀਏ।
ਠੀਕ ਹੈ।